ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਐਮਐਲਏ ਡਾਕਟਰ ਅਜੇ ਗੁਪਤਾ, ਸ਼੍ਰੀਮਤੀ ਅਨੀਤਾ ਰਾਣੀ ਜੀ ਦੇ ਬੇਟੇ ਦਾਸ ਤਰੁਣਵੀਰ ਵਾਰਡ ਨੰਬਰ ਤਰੇਹਠ ਅਤੇ ਸਤਾਹਠ ਦੇ ਸੇਵਾਦਾਰ ਪਿਛਲੇ ਕੁਝ ਲੰਬੇ ਸਮੇਂ ਤੋਂ ਫੱਕ ਵਾਲੇ ਮੋੜ ਤੋਂ ਬੋਹੜੀ ਸਾਹਿਬ ਤੋਂ ਸੜਕ ਬਹੁਤ ਖਰਾਬ ਸੀ ਅਤੇ ਅੱਜ ਇਸ ਦਾ ਹੱਲ ਕੀਤਾ ਗਿਆ ਅਤੇ ਇਸ ਦਾ ਉ- ਇਸ ਸੜਕ ਦਾ ਉਦਘਾਟਨ ਅ, ਕੀਤਾ ਗਿਆ ਤਾਂ ਜੋ ਕਿ ਇਲਾਕਾ ਨਿਵਾਸੀਆਂ ਨੂੰ ਅੱਗੋਂ ਪਰੇਸ਼ਾਨੀ ਨਾ ਆਵੇ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਅਸੀਂ ਸਾਡੇ ਨਾਲ ਸਾਡੇ ਸੈਂਟਰਲ ਹਲਕੇ ਦੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਸਾਡੇ ਡਿਪਟੀ ਮੇਅਰ ਕੈਂਡੀ ਜੀ, ਸਾਡੇ ਕੌਂਸਲਰ ਵਿਜੇ ਜੀ ਔਰ ਸ- ਸੈਂਕੜੇ ਸਾਡੇ ਸਾਥੀ, ਸਾਡੀਆਂ ਭੈਣਾਂ, ਸਾਡੇ ਭਰਾ। ਅੱਜ ਅਸੀਂ ਇਹ ਰਾਮਨਗਰ ਤੋਂ ਲੈ ਕੇ ਭੱਲੇ ਵਾਲਾ ਖੂਹ ਤੱਕ ਜਿਹੜੀ ਅੱਜ ਸੜਕ ਦਾ ਉਦਘਾਟਨ ਕਰਨ ਜਾ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ, ਸਾਡੇ ਸੁਪਰੀਮੋ ਸ਼੍ਰੀ ਕੇਜਰੀਵਾਲ ਸਾਹਿਬ, ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਇੰਚਾਰਜ ਨੇ ਪੰਜਾਬ ਦੇ, ਸਾਡੇ ਮੰਤਰੀ ਰਵਜੋਤ ਸਿੰਘ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੀ ਐਮਐਲਏ ਸਾਹਿਬਾਨ, ਜੋ ਜੋ ਇਹਨਾਂ ਨੇ ਵਾਅਦੇ ਕੀਤੇ ਨੇ, ਉਹ ਵਾਅਦੇ ਜਿਹੜੇ ਵਫਾ ਕਰਨੇ ਨੇ, ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਨੀ, ਆਲ ਓਵਰ ਡਿਵੈਲਪਮੈਂਟ ਕਰਨੀ ਹੈ। ਸੋ ਸੈਂਟਰ ਹਲਕੇ ਦੇ ਵੀ ਤਕਰੀਬਨ ਪੰਦਰਾਂ ਕਰੋੜ ਰੁਪਏ ਦੇ ਕੰਮ ਜਿਹੜੇ ਨੇ ਇਹ ਸ਼ੁਰੂ ਹੋਣ ਜਾ ਰਹੇ ਨੇ, ਜਿਹੜੇ ਸਾਰੀ ਸੈਂਟਰ ਕੌਂਸਟੀਚੁਐਂਸੀ ਦੇ ਵਿੱਚ ਸਾਰੀਆਂ ਸੜਕਾਂ ਜਿੱਥੇ ਜਿੱਥੇ ਕੋਈ ਰਿਪੇਅਰ ਹੈ, ਸੀਵਰੇਜ ਦਾ ਕੰਮ ਹੈ ਕੋਈ। ਕੱਲ੍ਹ ਵੀ ਤੁਹਾਨੂੰ ਪਤਾ ਹੈ ਕਿ ਡਾਕਟਰ ਸਾਹਿਬ ਔਰ ਅਸੀਂ ਕੱਲ੍ਹ ਇਕਤਾਲੀ ਕਰੋੜ ਰੁਪਏ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹੜੀਆਂ ਹਰਮੰਦਰ ਸਾਹਿਬ ਨੂੰ ਕਨੈਕਟਡ ਰੋਡ ਨੇ, ਰੇਡੀਅਸ ਰੋਡ ਨੇ, ਰੇਡੀਅਲ ਰੋਡ ਦਾ ਵੀ ਕੱਲ੍ਹ ਕੀਤਾ। ਸੋ ਕਿਸੇ ਕਿਸਮ ਦੀ ਵੀ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਮੈਨੂੰ ਹੁਣ ਜਿਵੇਂ ਦੱਸ ਰਹੇ ਸੀ ਕਿ ਕਈ ਸਾਲ ਹੀ ਹੋ ਗਏ ਨੇ ਇਸ ਇਲਾਕੇ ਦੀ ਕਿਸੇ ਸਾਰ ਨਹੀਂ ਲਈ, ਕੋਈ ਸੜਕ ਨਹੀਂ ਬਣਾਈ, ਕੋਈ ਟੋਇਆ ਨਹੀਂ ਪੂਰਿਆ, ਕੋਈ ਸੀਵਰੇਜ ਦੇ ਕੰਮ ਨਹੀਂ ਕੀਤਾ। ਲੇਕਿਨ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਇੱਕ ਕੰਮ ਜਿਹੜਾ ਕਰਵਾਇਆ ਜਾਏਗਾ, ਡਿਵੈਲਪਮੈਂਟ ਦੇ ਕਿਸੇ ਕੰਮ ਨੂੰ ਵੀ ਜਿਹੜਾ ਅੱਖੋਂ ਪਰੋਖੇ ਨਹੀਂ ਕੀਤਾ ਜਾਏਗਾ। ਆਉਣ ਵਾਲੇ ਦੋ ਚਾਰ ਛੇ ਮਹੀਨਿਆਂ ਦੇ ਵਿੱਚ ਤੁਹਾਨੂੰ ਸ਼ਹਿਰ ਜਿਹੜਾ ਨਿਵੇਕਲਾ ਨਜ਼ਰ ਆਏਗਾ। ਸੋ ਬਹੁਤ ਬਹੁਤ ਜਿਹੜੀਆਂ ਤੁਹਾਨੂੰ ਇਹ ਸਾਰੇ ਇਲਾਕੇ ਨੂੰ ਮੁਬਾਰਕਾਂ ਨੇ, ਬਹੁਤ ਬਹੁਤ ਧੰਨਵਾਦ ਜੀ।
ਮੇਅਰ ਸਾਹਿਬ, ਪਾਣੀ ਦੀ ਨਿਖਾ ਦਿੰਦਾ ਵੀ ਬਰਸਾਤਾਂ ਦੇ ਵਿੱਚ ਪਾਣੀ ਖੜਾ ਨਾ ਹੋਵੇ ਸੜਕ ਤੇ।
ਦੇਖੋ, ਸਾਡੇ ਕੈਂਡੀ ਜੀ ਕੌਂਸਲਰ ਨੇ, ਦੋ ਵਾਰਡਾਂ ਇਹਨਾਂ ਦੇ ਪਰਿਵਾਰ ਕੋਲ ਨੇ। ਸਾਡੇ ਜਿਹੜੇ ਐਮਐਲਏ ਨੇ ਡਾਕਟਰ ਅਜੇ ਗੁਪਤਾ ਜੀ ਨੇ, ਜੋ ਜੋ ਕੰਮ ਵੀ ਕਹਿਣਗੇ ਬੜੇ ਤਗੜੇ ਹੋ ਕੇ ਲੱਗੇ ਨੇ। ਵੇਖੋ, ਅਜੇ ਅੱਠ ਮਹੀਨੇ ਨੌਂ ਮਹੀਨੇ ਹੋਏ ਨੇ ਸਿਰਫ ਹਾਊਸ ਨੂੰ ਬਣਿਆ, ਔਰ ਅੱਠ ਨੌਂ ਮਹੀਨੇ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ, ਸਾਡੇ ਕੌਂਸਲ ਸਾਹਿਬਾਨ ਨੇ ਤੁਹਾਡੇ ਹਰ ਇਲਾਕੇ ਦਾ ਜਿਹੜਾ ਕੰਮ ਜਿਹੜਾ ਪਵਾਇਆ ਦਾ, ਹਰ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਜਿਹੜੀ ਉਹ ਕਰਵਾ ਰਹੇ ਆ। ਕੋਈ ਵੀ ਕੰਮ ਜਿਹੜਾ ਪੈਂਡਿੰਗ ਨਹੀਂ ਰਹੇਗਾ। ਆਉਣ ਵਾਲੇ ਦੋ ਚਾਰ ਛੇ ਮਹੀਨੇ ਦੇ ਵਿੱਚ ਤੁਹਾਨੂੰ ਸ਼ਹਿਰ ਦੇ ਵਿੱਚ ਹਰ ਕੰਮ ਹੋਇਆ ਨਜ਼ਰ ਆਏਗਾ।
ਅੱਜ ਸਭ ਤੋਂ ਪਹਿਲਾਂ ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਮੇਰੇ ਨਾਲ ਇੱਥੇ ਆਏ ਇਸ ਪਵਿੱਤਰ ਸ਼ਹਿਰ ਦੇ ਮੇਅਰ ਸਾਹਿਬ ਮੋਤੀ ਭਾਟੀਆ ਜੀ ਔਰ ਸਾਡੇ ਡਿਪਟੀ ਮੇਅਰ ਤਰਨਵੀਰ ਕੈਂਡੀ ਜੀ। ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਜਦੋਂ ਅਸੀਂ ਰੇਡੀਅਲ ਰੋਡਸ ਦੇ ਲੀਡਿੰਗ ਟੂ ਗੋਲਡਨ ਟੈਂਪਲ ਜਦੋਂ ਉਦਘਾਟਨ ਕੀਤਾ ਸੀ, ਉੱਥੇ ਵੀ ਇਹ ਗੱਲ ਕੀਤੀ ਸੀ ਕਿ ਇੱਕ ਬਦਲਾਵ ਕਹਿ ਕੇ ਸਰਕਾਰ ਆਈ ਸੀ। ਸੋ ਬਦਲਾਵ ਤੁਸੀਂ ਦੇਖੋਗੇ ਕਿ ਇੱਥੇ ਜਿੱਥੇ ਅਸੀਂ ਖੜ੍ਹੇ ਹਾਂ, ਜਿੱਥੇ ਅੱਜ ਅਸੀਂ ਉਦਘਾਟਨ ਕਰਨ ਆਏ ਹਾਂ, ਇੱਥੇ ਪੈਂਤੀ ਚਾਲੀ ਸਾਲ ਤੋਂ ਕੋਈ ਕੰਮ ਨਹੀਂ ਹੋਇਆ ਔਰ ਪੈਂਤੀ ਚਾਲੀ ਸਾਲਾਂ ਬਾਅਦ ਜਿਹੜੀ ਸੜਕ ਬਣਨ ਜਾ ਰਹੀ ਹੈ। ਸੋ ਮੈਂ ਕਹਿੰਦਾ ਕਿ ਇਹ ਇਹੋ ਹੀ ਬਦਲਾਵ ਹੈ। ਇਹ ਕੋਈ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਕੋਈ ਨਫ਼ਰਤ ਦੀ ਰਾਜਨੀਤੀ, ਅਸੀਂ ਸਿਰਫ ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਲੋਕਾਂ ਦੇ ਸੁੱਖਾਂ ਦੁੱਖਾਂ ਦੇ ਜਿਹੜੇ ਆ ਉਹਨਾਂ ਦੇ ਭਾਈਵਾਲ ਹਾਂ, ਲੋਕਾਂ ਦੀ ਕਿਸੇ ਜਗੀਰ 'ਚ ਭਾਈਵਾਲ ਨਹੀਂ, ਕਿਸੇ ਕਾਰੋਬਾਰ 'ਚ ਭਾਈਵਾਲ ਨਹੀਂ ਅਸੀਂ। ਸੋ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ, ਯਕੀਨ ਦਿਵਾਉਂਦਾ ਕਿ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ, ਰੋਜ਼ ਹੀ ਕਹਿੰਦੇ ਹਾਂ ਕਿ ਰੌਕਟ ਦੀ ਸਪੀਡ ਤੋਂ ਵੱਧ ਸਪੀਡ ਨਾਲ ਕੰਮ ਹੋਣਗੇ। ਤੁਹਾਨੂੰ ਵੀ ਮੈਂ ਕੱਲ੍ਹ ਕਿਹਾ ਸੀ ਕਿ ਤੁਹਾਨੂੰ ਵੀ ਹੁਣ ਜਿਹੜਾ ਤਕਲੀਫਾਂ ਕਰਨੀਆਂ ਪੈਣੀਆਂ, ਸਾਡੇ ਨਾਲ ਆਉਣਾ ਪੈਣਾ ਅਸੀਂ, ਕਿਉਂਕਿ ਬਹਿਣ ਵਾਲੇ ਨਹੀਂ ਆ। ਡੇ ਵਨ ਤੋਂ ਹੀ, ਜਿਸ ਦਿਨ ਦਾ ਮੈਂ ਐਮ ਐਲ ਏ ਬਣਿਆ, ਮੈਂ ਇੱਕ ਦਿਨ ਵੀ ਜਿਹੜੀ ਛੁੱਟੀ ਨਹੀਂ ਕੀਤੀ ਔਰ ਚੌਵੀ ਘੰਟੇ ਹੀ ਲੋਕਾਂ ਦੀ ਸੇਵਾ 'ਚ ਅਸੀਂ ਹਾਜ਼ਰ ਰਹਿੰਦੇ। ਸਾਡੇ ਨਾਲ ਡਿਪਟੀ ਮੇਅਰ ਸਾਹਿਬ ਵੀ ਇਸ ਇਲਾਕੇ ਦੇ ਬਹੁਤ ਮਿਹਨਤਕਸ਼ ਔਰ ਸੇਵਾਦਾਰ ਜਿਹਨੂੰ ਕਹਿ ਲਓ, ਬਹੁਤ ਨਿਮਰਤਾ ਵਾਲੇ, ਹਰ ਇੱਕ ਨਾਲ ਝੁੱਕ ਕੇ ਜਿਹੜੇ ਆ। ਕੋਈ ਸਾਡੇ ਮੇਅਰ ਸਾਹਿਬ ਕਿਸੇ 'ਚ ਕੋਈ ਅਭਿਮਾਨ ਨਹੀਂ ਹੈ, ਸਾਨੂੰ ਕੋਈ ਆਪਣੇ ਆਪ 'ਤੇ ਮਾਣ ਨਹੀਂ ਹੈ। ਸਾਨੂੰ ਇਹ ਵਾ ਕਿ ਅਸੀਂ ਸਿਰਫ ਲੋਕਾਂ ਦੇ ਜਿਹੜੇ ਆ ਨਿਮਰਤਾ ਦੇ ਨਾਲ, ਹੰਬਲਨੈਸ ਦੇ ਨਾਲ ਜਿਹੜਾ ਲੋਕਾਂ ਦੇ ਕੰਮ ਕਰਵਾਉਣੇ ਆ ਅਸੀਂ, ਸਾਡੇ 'ਚ ਕੋਈ ਹੰਕਾਰ ਨਹੀਂ ਹੈ।
ਐਮਐਲਏ ਸਾਹਿਬ, ਕਿੰਨੇ ਪੈਸੇ ਲੱਗਣੇ ਆ ਸੜਕ ਤੇ?
ਇਹ ਤੇ ਠੇਕੇਦਾਰ ਹੀ ਦੱਸੂਗਾ ਜੀ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਤੇ ਠੇਕੇਦਾਰ ਨੇ ਜੇ ਪੈਸੇ ਲੈਣੇ ਤੇ ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਜੀ?
ਹਾਂ, ਅਸੀਂ ਕੁਆਲਿਟੀ ਦੇਖਾਂ, ਅਸੀਂ ਕੁਆਲਿਟੀ ਦੇਖਾਂਗੇ, ਅਸੀਂ ਪੈਸੇ ਨਹੀਂ ਦੇਖਦੇ।
ਇਹਦੇ ਵੱਲ ਧਿਆਨ ਰੱਖਿਆ ਜਾਊਗਾ।
ਸਾਨੂੰ ਇਹ ਨਹੀਂ ਪਤਾ ਹੁੰਦਾ ਕਿੰਨੇ ਪੈਸੇ ਦਾ ਲੱਗਣਾ, ਸਾਨੂੰ ਇਹ ਪਤਾ ਹੁੰਦਾ ਕਿ ਇਹ ਕੰਮ ਜਿਹੜਾ ਉਹਦੇ 'ਚ ਕੁਆਲਿਟੀ ਕੰਪਰੋਮਾਈਜ਼ ਨਹੀਂ ਹੋਏਗਾ ਉਹਦੇ 'ਚ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਰਾਂ ਅਕਤੂਬਰ ਵਾਲੇ ਦਿਨ ਸਮਝੋ ਕਿ ਜਦੋਂ ਦਾ ਉੱਨੀ ਸੌ ਸੰਤਾਲੀ ਤੋਂ ਬਾਅਦ ਡਿਵਾਈਡ ਹੋਇਆ ਵਾ ਤੇ ਆ ਜਿਹੜਾ ਸਾਡਾ ਇਲਾਕਾ ਵਾ ਖੱਬੇ ਸੱਜੇ ਕਰਕੇ ਨਾ ਵੰਡਿਆ ਗਿਆ ਸੀ। ਤੇ ਮੇਰੇ ਵੱਡੇ ਭਰਾ ਮੋਤੀ ਭਾਟੀਆ ਜੀ, ਮੇਰੇ ਮਾਨਯੋਗ ਐਮਐਲਏ ਸਾਹਿਬ ਅਜੇ ਗੁਪਤਾ ਜੀ ਦਾ ਮੈਂ ਬਹੁਤ ਬਹੁਤ ਦੋਵਾਂ ਭਰਾਵਾਂ ਦਾ, ਆਪਣੇ ਵੱਡੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਹਾਲੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਮੈਂ ਛੇ ਮਹੀਨੇ ਕਿਹਾ ਸੀ, ਚਲੋ ਤਿੰਨ ਨੌ ਮਹੀਨੇ ਤੇ ਤਕਰੀਬਨ ਦਸ ਦਿਨ ਹੋਏ ਆ, ਪਰ ਫਿਰ ਵੀ ਇਹਨਾਂ ਨੇ ਬੜੀ ਵੱਡੀ ਲਾਗਤ ਨਾਲ ਕਿ ਮੇਰੇ ਕਹਿਣ ਤੇ ਮੈਂ ਮਤਲਬ ਕਿ ਇਹਨਾਂ ਬਹੁਤ ਜ਼ਿਆਦਾ ਕਿਹਾ। ਇੱਕੋ ਮੇਰਾ ਕੰਮ ਹੈ ਜਿਹੜਾ ਮੇਨ ਆ, ਭੱਲੇ ਵਾਲੇ ਖੂਹ ਤੋਂ ਲੈ ਕੇ ਬੋੜੀ ਸਾਹਿਬ ਗੁਰਦੁਆਰਾ, ਢਪਈ ਫਾਟਕ ਤੋਂ ਲੈ ਕੇ ਪੰਨੂ ਚੌਂਕ, ਇਹ ਸੈਂਟਰਲ ਅੱਗੇ ਤੋਂ ਆਪਣਾ ਅਜੇ ਗੁਪਤਾ ਜੀ ਜਿਹੜਾ ਭੂ ਖੂਹ ਭੱਲਿਆਂ ਵਾਲੇ ਤੋਂ ਲੈ ਕੇ ਆਪਣਾ ਗੁਰੂ ਨਾਨਕਪੁਰੇ ਚੌਂਕ ਤੱਕ ਸਾਹਿਬ ਹਰੀਏ ਦਾ ਮਹੂਰਤ ਕਰ ਰਹੇ ਆ। ਮੈਂ ਇਹਨਾਂ ਦੋਵਾਂ ਭਰਾਵਾਂ ਦਾ ਆਪਣੇ ਦਾ ਬਹੁਤ ਬਹੁਤ ਮੈਂ ਕਹਿੰਦਾ ਮੇਰੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੇ ਨਾ, ਸਾਰੇ ਸਾਡੇ ਭੈਣ ਭਰਾ ਲੀਡਰ ਵੱਡੇ ਇੱਧਰ ਹੁੰਦੇ ਸੀ, ਠੀਕ ਹੈ ਜੀ। ਤੇ ਜਦੋਂ ਵੋਟਾਂ ਆਈਆਂ ਹੁਣ ਕਿਸੇ ਨੇ ਇਹਨਾਂ ਮੇਰੇ ਭਰਾਵਾਂ ਨੇ ਇੱਕੋ ਗੱਲ ਕਹੀ, ਕਹਿੰਦੀ ਉਧਰਲੇ ਕੰਮ ਬਾਅਦ ਚੋਂ ਵੇਖਣੇ, ਪਹਿਲਾਂ ਜਿੱਥੇ ਸਾਡੇ ਭੈਣ ਭਰਾ ਜਿਹੜੇ ਸਾਨੂੰ ਉਸ ਟਾਈਮ ਤੇ ਉਹਨਾਂ ਚਾਅ ਹੁੰਦਾ ਵਾ ਸਾਨੂੰ ਬਣਾਉਣ ਦਾ ਕਿ ਵੋਟਾਂ ਪਾਉਣ ਦਾ, ਉਹਨਾਂ ਦਾ ਕੰਮ ਕਰਨਾ। ਮੈਂ ਇਹਨਾਂ ਨੂੰ ਵੀਡੀਓ ਬਣਾ ਕੇ ਪਾਈ, ਇਹਨਾਂ ਨੇ ਇੱਕੋ ਗੱਲ ਕਹਿੰਦੇ ਕੰਮ ਸਾਰੇ ਛੱਡ ਦੇ, ਉਧਰਲੇ ਕੰਮ ਬਾਅਦ ਚੋਂ, ਪਹਿਲਾਂ ਇੱਧਰ ਕੰਮ ਹੋਏਗਾ। ਤੇ ਇਹਦੇ ਵਿੱਚ ਮੈਂ ਇੱਕ ਆਪਣੇ ਸਾਰੇ ਇਲਾਕੇ ਨਿਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਕਿ ਜੇ ਸੀਵਰ ਦਾ ਜਿੱਦਾਂ ਭਾਈ ਨੇ ਕਿਹਾ ਪਾਣੀ ਦੀ ਨਿਕਾਸੀ, ਇਹਦੇ 'ਚ ਭਾਜੀ ਸਾਨੂੰ ਮੇਰੇ ਇਲਾਕੇ ਦੀ ਵਾਰਡ ਦਾ ਸਾਥ ਚਾਹੀਦਾ ਵਾ। ਜੇ ਕੋਈ ਰਾਹ ਦੇ ਵਿੱਚ ਥੜੀਆਂ ਆਉਂਦੀਆਂ, ਉਹ ਆਪਾਂ ਨੂੰ ਤੜਾ ਕੇ ਪ੍ਰੋਪਰ ਉਹਦੇ ਚੈਂਬਰ ਬਣਾਵਾਂਗੇ ਕਿ ਬਾਅਦ ਚੋਂ ਫਿਰ ਅੱਜ ਸੜਕ ਬਣਾ ਜਾਈਏ, ਤਿੰਨ ਮਹੀਨੇ ਬਾਅਦ ਫਿਰ ਟੁੱਟ ਜੇ, ਤੁਸੀਂ ਕਹਿਣਾ ਹਰੇ ਪਤਾ ਨਹੀਂ ਪੈਸੇ ਖਾ ਗਿਆ ਜਾਂ ਠੇਕੇਦਾਰ ਜਾਂ ਲੀਡਰ ਜਾਂ ਅਫਸਰ ਕੋਈ, ਉਹਦੇ ਵਿੱਚ ਨਲਾਇਕੀ ਸਾਡੀ ਹੋਏਗੀ। ਤਾਂ ਕਰਕੇ ਪਹਿਲਾਂ ਆਪਾਂ ਪ੍ਰੋਪਰ ਇੱਥੋਂ ਸ਼ੁਰੂ ਤਾਂ ਕਰਨ ਲੱਗੇ ਆ, ਕਿਉਂਕਿ ਮੇਰੇ ਦੋਵਾਂ ਭਰਾਵਾਂ ਨੇ ਕਿਹਾ ਕਿ ਦਿਨ ਤਿਉਹਾਰ ਆ, ਕਹਿੰਦੀ ਲੋਕਾਂ ਨੂੰ ਤੰਗ ਨਾ ਹੋਣ, ਕਿਉਂਕਿ ਹਰ ਇੱਕ ਨੇ ਦੀਵਾਲੀ ਲੈਣ ਵੀ ਜਾਣਾ ਤੇ ਦੇਣ ਵੀ ਜਾਣਾ। ਆਪਣੇ ਰਿਸ਼ਤੇਦਾਰ ਇੱਧਰ ਘੱਟੋ ਘੱਟ ਦੋ ਲੱਖ ਤੋਂ ਵੱਧ ਆਬਾਦੀ ਆ ਜੀ, ਤੇ ਤਾਂ ਕਰਕੇ ਉਹਨਾਂ ਨੇ ਕਿਹਾ ਆਹ ਵਾਲਾ ਏਰੀਏ ਤੋਂ ਆਪਾਂ ਸ਼ੁਰੂਆਤ ਕਰ ਦਈਏ ਤੇ ਦੀਵਾਲੀ ਤੋਂ ਬਾਅਦ ਫਿਰ ਧੜਾ ਧੜ ਕੰਮ ਚੱਲੂਗਾ ਜੀ।
ਸਵਾਲ ਬਣਾਉਣ ਤੇ ਤੇ ਬਾਅਦ ਵਿੱਚ ਉਹ ਨਾ ਵੇਖੋ ਕੋਈ ਸੀਵਰੇਜ ਵਿਭਾਗ ਵਾਲਾ ਜੇ ਤਰ- ਪੁੱਟ ਦੇਵੇ, ਤਾਰਾਂ ਪਾਉਣ ਵਾਲੇ ਆ ਜਾਣ,
ਹਾਂਜੀ ਹਾਂਜੀ ਭਾਜੀ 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 ਨਹੀਂ ਨਹੀਂ ਭਾਜੀ, ਵੈਰੀ ਗੁੱਡ, ਵੈਰੀ ਗੁੱਡ ਭਾਈ, ਬਹੁਤ ਵਧੀਆ ਗੱਲ ਆ ਜੀ। ਭਾਜੀ, ਅਸਲ 'ਚ ਮੈਂ ਦੱਸਾਂ, ਮੈਂ ਸਿਵਲ ਦਾ ਸਿਵਲ ਇੰਜੀਨੀਅਰ ਆ, ਮੈਂ ਠੇਕੇਦਾਰ ਆ, ਠੀਕ ਹੈ ਜੀ। ਦੋਵੇਂ ਮੇਰੇ ਭਰਾ ਤਦੇ ਮੇਰੇ ਤੇ ਅੱਖਾਂ ਮੀਟ ਕੇ ਯਕੀਨ ਕਰਦੇ ਆ। ਜਿਹੜਾ ਮੈਂ ਕੰਮ ਕਹਿੰਦਾ, ਉਹਨਾਂ ਨੂੰ ਪਤਾ ਕਿ ਪ੍ਰੋਪਰ। ਇਹ ਇਹ ਚੀਜ਼ ਦਾ ਜਵਾਬ ਨਾ ਮੈਂ ਹੁਣ ਨਹੀਂ ਦੇਣਾ। ਜੋ ਸੜਕ ਬਣੇਗੀ, ਫਿਰ ਬਾਰਿਸ਼ ਆਏਗੀ, ਉਹ ਰਵਾਈ ਹੋਏਗਾ ਤੁਹਾਨੂੰ, ਠੀਕ ਹੈ। ਤਾਂ ਬਹੁਤ ਧੰਨਵਾਦ, ਮੈਂ ਕਿਹਾ ਬਹੁਤ ਬਹੁਤ।
ਸਾਡਾ ਕੈਂਡੀ ਹਰੀ ਕਹਿਣਗੇ, ਜੋ ਮੂੰਹੋਂ ਕੱਢਣਗੇ ਕਰਾਂਗੇ,
ਓਏ ਹੋਏ,
ਇੱਕ ਮੈਂ ਹੁਣ ਵੇਖੋ ਕਿ ਸ਼ਾਇਦ ਗੱਲ ਸ਼- ਸ਼ਾ- ਸ਼ਾਇਦ ਗੱਲ ਗਲਤ ਨਾ ਚੱਲ ਜੇ, ਪਰ ਇੱਕ ਗੱਲ ਕਹੂੰਗਾ ਜੀ, ਕੱਲ ਵੀ ਸਾਹਿਬ ਹਰੀ ਵੀਹ ਕਰੋੜ ਦੀਆਂ ਪੰਜ ਸੜਕਾਂ ਉੱਥੇ, ਇਹ ਪੰਦਰਾਂ ਕਰੋੜ ਦਾ ਹੈਗਾ ਜੀ
ਜੋ ਮੂੰਹੋਂ ਕੱਢਣਗੇ ਕਰਾਂਗੇ।
ਇਕਤਾਲੀ, ਇਕਤਾਲੀ,
ਟੈਂਡਰ, ਠੀਕ ਹੈ ਜੀ, ਇਕਤਾਲੀ ਇਕਤਾਲੀ ਕਰੋੜ ਦਾ
ਇਕਤਾਲੀ ਕਰੋੜ।
ਇਕਤਾਲੀ।
ਉਧਰ ਤੇ ਪੰਦਰਾਂ ਕਰੋੜ ਦਾ ਏ, ਤੇ ਸੈਂਟਰ ਲੱਗੇ ਦੀ ਬਾਬੇ ਦੀ ਕਿਰਪਾ ਨਾਲ ਨਾ ਤੇ ਪਾਰਟੀ।